ਕਾਚੀਨ ਪੰਜ ਮੰਦਰ ਕਪੂਰਥਲਾ ਦਾ ਬਿਜਲੀ ਕਨੈਕਸ਼ਨ ਕੱਟਣ ਦੇ ਮਾਮਲੇ ਨੂੰ ਲੈ ਕੇ ਗੁੱਸੇ ਚ ਕਪੂਰਥਲਾ ਖੇਤ ਦੇ ਸ਼ਿਪ ਸੈਨਾ ਬਾਲ ਸਾਹਿਬ ਠਾਕਰੇ ਸ਼ਿੰਦਾ ਗਰੁੱਪ ਬਜਰੰਗ ਦਲ ਸ਼ਹੀਦ ਉਦਮ ਸੇਵਾ ਸੁਸਾਇਟੀ ਧਾਰਮਿਕ ਤੇ ਸਮਾਜਿਕ ਪਾਰਟੀਆਂ ਦੇ ਆਗੂਆਂ ਨੇ ਪਾਵਰਕਾਮ ਵਿਭਾਗ ਖਿਲਾਫ ਤਿੱਖਾ ਗੁੱਸਾ ਦਿਖਾਇਆ ਤੇ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਮੰਗ ਪੱਤਰ ਭੇਜਿਆ ਜਾਣਕਾਰੀ ਅਨੁਸਾਰ ਕਪੂਰਥਲਾ ਪਾਵਰਕਾਮ ਮੁਲਾਜ਼ਮਾਂ ਦੀ ਟੀਮ ਆਈ ਹੈ ਤੇ ਉਹਨਾਂ ਨੇ ਪਹੁੰਚਦਿਆਂ ਹੀ ਕਿਹਾ ਕਿ ਬਿੱਲ ਜਮ੍ਹਾਂ ਕਰਵਾ ਦਿਓ ਨਹੀਂ ਤਾਂ ਕਨੈਕਸ਼ਨ ਕੱਟ ਦਿੱਤਾ ਜਾਵਗਾ ਜਦੋਂ ਪਾਵਰਕਾਮ ਮੁਲਾਜ਼ਮਾਂ ਨੂੰ ਦੱਸਿਆ ਗਿਆ ਕਿ ਇਹ ਮੰਦਿਰ ਸਰਕਾਰ ਦੇ ਅਧੀਨ ਹੈ ਤੇ ਬਿਜਲੀ ਦੇ ਬਿੱਲ ਤੇ ਹੋਰ ਬਿੱਲ ਸਰਕਾਰ ਖੁਦ ਅਦਾ ਕਰਦੀ ਹੈ ਪਰ ਉਸ ਨੇ ਉਸ ਦੀ ਇੱਕ ਨਾ ਸੁਣੀ ਤੇ ਕਨੈਕਸ਼ਨ ਕੱਟ ਕੇ ਚਲੇ ਗਏ ਜਿਸ ਕਾਰਨ ਪੂਰੇ ਮੰਦਰ ਵਿੱਚ ਹਨੇਰਾ ਛਾ ਗਿਆ ਇਤਿਹਾਸਿਕ ਮੰਦਰ ਵਿੱਚ ਪੰਜ ਮੰਦਰ ਮੌਜੂਦ ਨੇ ਅਤੇ ਸ਼ਾਮ ਨੂੰ 80 ਤੋਂ 100 ਦੇ ਕਰੀਬ ਸ਼ਰਧਾਲੂ ਆਰਤੀ ਕਰਨ ਲਈ ਇਕੱਠੇ ਹੁੰਦੇ ਨੇ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਪਾਵਰ ਕਾਮ ਨੇ ਕਨੈਕਸ਼ਨ ਕੱਟ ਦਿੱਤਾ ਤਾਂ ਹਰ ਕੋਈ ਨਿਰਾਸ਼ ਹੋ ਗਿਆ ਪ੍ਰਾਚੀਨ ਪੰਜ ਮੰਦਰ ਕਪੂਰਥਲਾ 228 ਸਾਲ ਪੁਰਾਣਾ ਹੈ ਅਤੇ ਸ਼ਰਧਾਲੂਆਂ ਦੀ ਸ਼ਰਧਾ ਪਿਛਲੇ ਲੰਬੇ ਸਮੇਂ ਤੋਂ ਮੰਦਰ ਨਾਲ ਜੁੜੀ ਹੋਈ ਹੈ ਹਰ ਰੋਜ਼ 150 ਤੋਂ 200 ਸ਼ਰਧਾਲੂ ਮੱਥਾ ਟੇਕਣ ਲਈ ਆਉਂਦੇ ਨੇ ਅਤੇ ਚੜਾਵੇ ਦੀ ਰਾਸ਼ੀ ਸਰਕਾਰ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਲਈ ਜਾਂਦੀ ਹੈ ਪਰ ਸਰ ਮੰਦਰ ਦਾ ਬਿਜਲੀ ਬਿੱਲ ਨਾ ਭਰਨਾ ਸਮਝ ਤੋਂ ਬਾਹਰ ਹੈ ਹੋਰ ਉਹਨਾਂ ਨੇ ਕੀ ਕਿਹਾ ਉਹ ਸੁਣਦੇ ਆ ਪੂਰੀ ਖਬਰ ਸਾਰੇ ਜਿਹੜਾ ਕਿ ਪ੍ਰਸ਼ਾਸਨ ਵੱਲੋਂ ਕੱਲ ਇੱਕ ਇਤਿਹਾਸਿਕ ਮੰਦਿਰ ਦੀ ਜਿਹੜੀ ਕਿ ਬਿਜਲੀ ਬੰਦ ਕਰ ਦਿੱਤੀ ਗਈ ਆ ਤੇ ਜਦ ਕਿ ਪੂਰੀ ਜ਼ਿੰਮੇਵਾਰੀ ਜਿਹੜਾ ਪ੍ਰਸ਼ਾਸਨ ਦੀ ਆ ਤਾਂ ਕਿੱਦਾਂ ਦੇ ਦੇ ਇਦਰੀ ਘਟਨਾਵਾਂ ਨੂੰ ਇਹ ਬਹੁਤ ਹੀ ਮੰਦਭਾਗੀ ਘਟਨਾ ਜੀ ਇਹ ਜੇ ਮੰਦਰਾਂ ਦੀ ਬੱਤੀਆਂ ਆਰਤੀ ਲਈ ਬੰਦ ਹੋਣ ਲੱਗਾ ਤੇ ਇਦੋਂ ਵੱਡੀ ਮੰਦਭਾਗੀ ਘਟਨਾ ਸਾਡੇ ਸਮਾਜੀ ਉ ਕੋਈ ਵੀ ਨਹੀਂ ਗਈ ਮੇਰਾ ਘਰ ਦੀ ਬੈਕਸਾਈਡ ਤੇ ਮੰਦਿਰ ਦੀ ਬੈਕਸਾਈਡ ਘਰ ਵਾ ਮੈਂ ਜੰਮਿਆਪੁਰਾ ਇੱਥੇ ਆ ਇੱਥੇ ਖੇਡਦੇ ਰਹੇ ਅਸੀਂ ਅੱਜ ਤੱਕ ਇਹੋ ਜਿਹੇ ਹਾਲਾਤ ਮੈਂ ਨਹੀਂ ਦੇਖੇ ਵੀ ਜਦੋਂ ਆਰਤੀ ਹੁੰਦੀ ਹੋਏ ਭਗਵਾਨ ਦੀ ਠੀਕ ਆ ਪੰਜ ਮੰਦਰ ਵਾ ਪੰਜ ਪਾਪਾ ਕੋ ਆਣ ਤੇ ਬਰਾਜਮਾਨ ਨੇ ਠੀਕ ਆ ਉਹਨਾਂ ਦੀ ਆਰਤੀ ਹੁੰਦੀ ਹੋਵੇ ਤੇ ਮੰਦਿਰ ਦੀ ਬੱਤੀ ਗਲ ਹੋ ਜੇਵੇ ਇਹ ਪ੍ਰਸ਼ਾਸਨ ਦੀ ਨਲਾਕੀ ਆ ਪੰਜਾਬ ਸਰਕਾਰ ਦੀ ਨਲਾਕੀ ਆ ਇਹ ਮੈਂ ਸਾਰੇ ਸਮਾਏ ਵਲੋਂ ਅਭੀ ਜੀ ਵਲੋਂ ਕਸ਼ਵਜੀ ਬਲੋਂ ਔਰ ਜਿੰਨੇ ਭਰਾ ਮਰੇ ਆਏ ਆ ਇਹਨਾਂ ਨੂੰ ਇਹੀ ਮੰਗ ਕਰਦਾ ਵੀ ਇਹੋ ਜੀ ਮੰਦਪਾਗੀ ਕਟਨਾ ਕਿਉਂ ਆਪਰੀ ਕਿ ਸਰਕਾਰ ਕੋ ਪੈਸੇ ਮੁੱਕ ਗਏ ਆ ਜੇ ਸਰਕਾਰ ਦੀ ਇਹੋ ਜੀ ਮਾੜੀ ਹਾਲਤ ਆ ਇਹੋ ਜੀ ਗੰਦੀ ਹਾਲਤ ਆ ਤੇ ਸਾਨੂੰ ਸੋਪੋ ਜੇ ਗੱਲ ਕਰੀ ਆਪਾਂ ਤਾਂ ਜਲਾ ਪ੍ਰਸ਼ਾਸਨ ਨੂੰ ਇਹ ਥੱਲੇ ਜਿਹੜੇ ਮੰਦਰ ਦੇ ਨਾਲ-ਨਾਲ ਦੁਕਾਨਾਂ ਵਾਹ ਰੈਂਟ ਵੀ ਆਂਦਾ ਵਾ ਤਾਂ ਫੇਰ ਵੀ ਇਦਾਂ ਦੀ ਜੇ ਘਟਨਾ ਵਾਪਰੇ ਤਾਂ ਕਿੱਦਾਂ ਅਸੀਂ ਕੋਈ ਰੈਂਟੀ ਲੈਣਾ ਰੈਂਟ ਮਿਲੇ ਜਾਂ ਨਾ ਮਿਲੇ ਪਰ ਪ੍ਰਸ਼ਾਸਨ ਦੀ ਸਿਰਦਰਦੀ ਆ ਉਹਨਾਂ ਦੀ ਹੈਡੈਕ ਵਾ ਉਹਨਾਂ ਦੀ ਵੀ ਉਹਨਾਂ ਨੂੰ ਪ੍ਰਾਇਰ ਰੈਂਟ ਮਿਲਦਾ ਜਾਂ ਨਹੀਂ ਮਿਲਦਾ ਜੇ 50 ਸਰਕਾਰ ਨੇ ਇਸ ਲੋਕ ਪ੍ਰਸ਼ਾਸਨ ਨੇ ਮੰਦਰ ਆਪਣੇ ਅੰਡਰ ਲਿਆ ਤੇ ਸਾਰੀ ਜਿੰਮੇਵਾਰੀ ਸਵਾਈ ਤੋਂ ਲੈ ਕੇ ਬੱਤੀ ਤੱਕ ਪਾਣੀ ਤੱਕ ਉਹਨਾਂ ਦੀ ਜਿੰਮੇਵਾਰੀ ਆ ਆ ਜਿਵੇਂ ਹੱਥ ਕੜੇ ਆ ਉਹ ਸੋਚਿਆ ਵੀ ਹਿੰਦੂਆਂ ਦੇ ਮੰਦਰ ਅਸੀਂ ਨਹੀਂ ਪ੍ਰਵਰਤਿਗਾਂ ਢੰਗ ਨਾਲ ਚਲਾ ਸਕਦੇ ਤੇ ਅਸੀਂ ਤਿਆਰ ਹਾਂ ਅਸੀਂ ਨਹੀਂ ਫੜਾ ਸਾਰਾ ਹੀ ਸਮਾਜ ਚਾ ਸ਼ਿਵਸਨਾ ਹੋਵੇ ਵਿਸ਼ਵ ਹਿੰਦ ਬਰਸ਼ ਬਜੰਦ ਲਾਵੇ ਜਾਂ ਅਭੀ ਜੀ ਹੋਣ ਕੋਈ ਪਾਰਟੀ ਹੋਵੇ ਅਸੀਂ ਸਾਰੀ ਇਸ ਕਮ ਲਈ ਤਿਆਰ ਹਾਂ ਪਰ ਜੋ ਰਾ ਕੱਢਣਾ ਰਾਤ ਵਾਪਰੀ ਆ ਜੇ ਦੁਆਰਾ ਵਾਪਰੀ ਤੇ ਅਸੀਂ ਸਾਰਾ ਹੀ ਸ਼ਹਿਰ ਲੈ ਕੇ ਮੰਦਰ ਦੇ ਮੁਰੇ ਬਿਠਾਂਗੇ ਤੇ ਸਰਕਾਰ ਨੂੰ ਕੋਈ ਵੀ ਨਮਾਇੰਦਾ ਜਾਂ ਪਤੰਤਾ ਅਸੀਂ ਇੰਦਰ ਬੜ ਨਹੀਂ ਦਵਾਂਗੇ ਸਾਡੀ ਇਹ ਚੇਤਾਵਨੀ ਵੀ ਵਾਰਨਿੰਗ ਵੀ ਆ ਉਹ ਸਾਰੇ ਸਮਾਜ ਵੱਲੋਂ ਸ਼ਿਵਸਨਾ ਵੱਲੋਂ ਬਜੰਦ ਵੱਲੋਂ ਅਭੀ ਜੀ ਵੱਲੋਂ ਹੋਰ ਜਿਹਨੇ ਭਰਾ ਭਰੇ ਆ ਇਹਨਾਂ ਵੱਲੋਂ ਚਤਾਵਨੀ ਨਹੀਂ ਮੈਂ ਚਤਾਵਨੀ ਕਮਾਂਗਾ ਇਹ ਸਰਕਾਰ ਚਤਾਵਨੀ ਆ ਵੀ ਹਵੇ ਜਾਗ ਜਾਓ ਕੀ ਕਹਿਣਾ ਚਾਹੁੰਗੇ ਜਿਓ ਤੇਰੀ ਘਟਨਾ ਵਾਪਰਦੀ ਆ ਦੇਖੋ ਜੀ ਬਹੁਤ ਹੀ ਮਾਰਾ ਕੰਮ ਹੋਇਆ ਵਾ ਜੇਦੋ ਵੇਲੇ ਕੰਮ ਮਾਰਾ ਹੋਇਆ ਵਾ ਵੀ ਇਹ ਨਿੰਦਾਯੋਗ ਵਾ ਅਸੀਂ ਇਹ ਗੱਲ ਬਰਦਾਸ਼ਤ ਨਹੀਂ ਕਰਾਂਗੇ ਸਾਡੇ ਮੰਦਰਾਂ ਦੇ ਵਿੱਚ ਆਤੀ ਦੇ ਟਾਈਮ ਦੇ ਵਿੱਚ ਲਾਈਟ ਬੰਦ ਕਰਤੀ ਬਿਨਾ ਦੱਸੇ ਅਸੀਂ ਡੀਸੀ ਸਾਹਿਬ ਨੂੰ ਮੰਗ ਕਰਦੇ ਆ ਜਿੰਨੇ ਵੀ ਇਹ ਕਰੇਚੇ ਇਕੱਠੇ ਆ ਜਿੰਨੀ ਦੇ ਬੰਦਾ ਸਸਪੈਂਡ ਨਹੀਂ ਹੋਊਗਾ ਇਸ ਤੇ ਮਾਫੀ ਨਹੀਂ ਮੰਗੂ ਆਗੇ ਅਸੀਂ ਤੋਂ ਨਹੀਂ ਹਿੱਲਣ ਵਾਲੇ ਆ ਅਸੀਂ ਇਹ ਕਹਿੰਦੇ ਆ ਵੀ ਜਿੰਨੇ ਵੀ ਗਲਤੀ ਕੀਤੀ ਆ ਇਹਨੂੰ ਗਲਤੀ ਨੇ ਆਪਣੇ ਸੁਧਾਰਿਆ ਜਾਵੇ ਅਸੀਂ ਇਹ ਚੈਲੰਜ ਕਰਦੇ ਆ ਸਾਰਿਆਂ ਨੂੰ ਵੀ ਸਾਡੇ ਜਿੰਨੇ ਵੀ ਹਿੰਦੂ ਸਮਾਜਵਾਦਵਾ ਸਾਡੇ ਨਾਲ ਅੱਜ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਆ ਉਹ ਅਸੀਂ ਇਹ ਬੇਨਤੀ ਕਰਦੇ ਆ ਵੀ ਇਹ ਜਿਹੜੀ ਕੱਟੜਾ ਹੋਈ ਆ ਇੰਨਾ ਪੁਰਾਣਾ ਪ੍ਰਚੀਤ ਮੰਦਿਰ ਹੈਗਾ ਵਾ ਵੀ ਇਹਦੇ ਵਿੱਚ ਆਰਟੀਆ ਟਾਈਮ ਹੀ ਬੱਤੀ ਕੋਲ ਕੀਤੀ ਗਈ ਆ ਅਸੀਂ ਇਹ ਮੰਗ ਕਰਦੇ ਆਗੇ ਵੀ ਉਹ ਬੰਦਿਆਂ ਨੂੰ ਇਸੇ ਪੇਸ਼ ਕੀਤਾ ਜਾਵੇ ਅਸੀਂ ਉਸ ਬੰਦੇ ਨੂੰ ਸਸਪੈਂਡ ਕਰਾ ਕੇ ਤਾਂ ਅਸੀਂ ਜਾਵਾਂਗੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਅਭੀ ਜੀ ਕੀ ਮਾਮਲਾ ਸੀ ਜਿਹਨੂੰ ਲੈ ਕੇ ਤੁਸੀਂ ਅੱਜ ਜਿਹੜੇ ਕਿ ਪ੍ਰਚੀਨ ਪੰਜ ਮੰਦਰ ਤੁਹਾਡੀ ਪੂਰੀ ਟੀਮ ਆਈ ਪਈ ਹੈ ਤਾਂ ਕੀ ਸਾਰਾ ਕੀ ਮਾਮਲਾ ਕੀ ਆ ਸਾਰੀਆਂ ਕਪੂਰਸਰੇ ਦੀਆਂ ਰਾਮ ਨਾਮ ਦੇ ਵਾ ਸੰਗਤਾਂ ਨੂੰ ਜੈ ਸ਼੍ਰੀ ਰਾਮ ਜੈ ਮਾਤਾ ਦੀ ਅੱਜ ਕੱਲਾ ਅਭੀ ਰਾਜਪੂਤ ਨਹੀਂ ਇੱਥੇ ਜਿਹੜਾ ਪਹੁੰਚਿਆ ਇੱਥੇ Hindu bhai jaiyan vakh vakh ne nakke baniyan de de vich sikhna de jila pradhan mukesh kashyap ji mere bhra ali ji ਸਾਡੇ ਬਹੁਤ ਸਾਰੇ ਸਹਿਯੋਗ ਮੇਰਤ ਜੀ ਇਹਨਾਂ ਵੱਡੇ ਵੀ ਅਸ਼ੋਕ ਸ਼ਰਮਾ ਜੀ ਮਨਜੀਤ ਕਾਲਾ ਜੀ ਪਰਦੂਤਾ ਜੀ ਬੋਲੂ ਜੀ ਮੇਰਾ ਛੋਟਾ ਵੀ ਸੁਨੀਤ ਕਪੂਰ ਵੱਡੇ ਭਰਾ ਲੱਗੇ ਜੀ ਸੱਜਾ ਬੱਜਾ ਇੰਸਟਾਉਂਡ ਲਈ ਪੁਜਾਰੀ ਜੀ ਦੱਜਾ ਬੱਜਾ ਰਣਿਆਵਾ ਹਿੰਦੂ ਭਾਈਚਾਰੇ ਜਿੱਥੇ ਬੰਨੀਆਂਿੱਥੇ ਬੁੰਝੀਆਂ ਜੋ ਬੁੰਝੀਆਂ ਉਹਦਾ ਮੈਰੀਜ਼ਨ ਦਾ ਹੱਸਣ ਲੱਗਾ ਵਾ ਦੇਖੋ ਮਾਨਣੂ ਕਿੰਨਾ ਦੁੱਖ ਦੇ ਵਾਲਾ ਕੰਮ ਜਿਹੜਾ ਕਪੂਰ ਦੇ ਨਾਲ ਹੋ ਰਿਹਾ ਇੱਕ ਪਾਸੇ ਦੇ ਕਬੂਤਰੇ ਨੂੰ ਮੰਨਿਆ ਗਿਆ ਹਰੇਕ ਧਰਮ ਦਾ ਸਤਿਕਾਰ ਕਰਨ ਵਾਲਾ ਤੇ ਦੂਜੇ ਪਾਸੇ ਅੱਜ ਜਿਹੜਾ ਦੋਸਤ 28 ਸਾਲ ਪੁਰਾਣਾ ਇਹਨਾ ਪ੍ਰਚੀਨ ਜਿਹੜਾ ਮੰਦਿਰ ਆ ਪੰਜ ਮੰਦਿਰ ਜਿਹੜਾ ਜੀ ਕਬੂਤਰੇ ਦੇ ਵਿੱਚ ਦਿੱਤੇ ਗੀ ਰਾਜਿਆਂ ਦੇ ਟਾਈਮ ਤੋਂ ਪਹਿਲਾਂ ਵੀ ਲੋਕਾਂ ਦੀ ਆਸਤਾ ਜੁੜੀ ਪਈਗੀ ਉੱਤੇ ਜਿਹੜਾ ਪਿਛਲੇ ਦਿਨੀ ਇੱਕ ਇਹੋ ਜਿਹੀ ਅਜੋਕੀ ਹਰਕਤ ਜਿਹੜੀ ਆ ਬਿਜਲੀ ਵਿਭਾਗ ਵੱਲੋਂ ਕੀਤੀ ਗਈ ਆ ਕਿਉਂਕਿ ਇਹ ਪ੍ਰਾਈਵੇਟ ਤਰੀਂਦੇ ਵੀ ਆ ਜੋ ਕਿ ਸਰਾ ਸਾਰ ਆਪਣੀ ਬਦਮਾਸ਼ੀ ਦਿਖਾਉਂਦੇ ਆ ਜਿੱਥੋਂ ਦੇ ਉਹ 300 ਰੁਪਈਆ ਨਾ ਉਹ ਮਿਲ ਜਾਵੇ ਉੱਥੇ ਤੇ ਗੈਰ ਕਾਨੂੰਨੀ ਤਰੀਕੇ ਨਾਲ ਜਿਹੜਾ ਵਾ ਉਹ ਬਿਜਲੀ ਦਾ ਕਨੈਕਸ਼ਨ ਜੋੜੀ ਲਾ ਦਦੇ ਆ ਜਿਹੜਾ ਇਹ ਸਾਡੇ ਪੁਰਾਣੇ ਮੰਦਿਰ ਵਾ ਜਿੱਤੋਂ ਕੋਈ ਕਮਿਸ਼ਨ ਦੀ ਨਾ ਮਿਲਨੀ ਰਿਸ਼ਵਤ ਦੀ ਨਾ ਮਿਲਨੀ ਸੀ ਤੇ ਉੱਥੇ ਇਹਨਾਂ ਨੇ ਬੇਚਰਮੀ ਦਿਖਾ ਕੇ ਆਰਤੀ ਤੋਂ ਪਹਿਲੋ ਜਿਹੜੀ ਆ ਇੱਥੇ ਬਿਜਲੀ ਦਾ ਕਨੈਕਸ਼ਨ ਕੱਢ ਦਿੱਤਾ ਕਿਸੇ ਪੰਡਤ ਨੂੰ ਨਹੀਂ ਦੱਸਿਆ ਕਿਸੇ ਨੂੰ ਇਨਫੀਮੇਸ਼ਨ ਨਹੀਂ ਕੀਤਾ ਸਿਰਫ ਸਿੱਧਾ ਆਏ 12ਵਾਂ ਜਿਹੜਾ ਟਰਾਂਸਫਾਰਮਰ ਉੱਥੇ ਲਾਈਟ ਕਰ ਦਿੱਤੀ ਤੁਸੀਂ ਮੰਨ ਸਕਦੇ ਆ ਕਿ ਪ੍ਰਾਚੀਨ ਮੰਦਰ ਹੋਵੇ ਉਹਦੀ ਆਰਤੀ ਜਿਹੜੀ ਆ ਮੋਮਬਤੀ ਲਾਉਣਾ ਕੀਤੀ ਗਈ ਕਿੰਨੀ ਬੇਸ਼ਰਮੀ ਵਾਲੀ ਗੱਲ ਆ ਦੂਜੇ ਨੰਬਰ ਤੇ ਕਿ ਸਾਮਭਾਲ ਜਿਹੜੀ ਆ ਡੀਸੀ ਸਾਹਿਬ ਕੋ ਹੋਵੇ ਤਾਂ ਵੀ ਜਿਹੜਾ ਵਾ ਤੇ ਬਿੱਲਿੰਗ ਦੇ ਕਰਿੰਦੇ ਜਿਹੜੇ ਆ ਬੇਸ਼ਰਮ ਕਰਿੰਦੇ ਆ ਉਹਨਾਂ ਨੂੰ ਕੋਈ ਡਰ ਨਹੀਂ ਕਿਉਂਕਿ ਡੀਸੀ ਜਿਹੜਾ ਹੁੰਦਾ ਉਹ ਜ਼ਿਲ੍ਹੇ ਦਾ ਮਾਲਕ ਹੁੰਦਾ ਜੇ ਡੀਸੀ ਦੇ ਨਾਲ ਕੋਈ ਡਰ ਪੈਣੀ ਜੇ ਡੀਸੀ ਦੇ ਕੋਲ ਸਾਮ ਸੰਭਾਲ ਆ ਆ ਦੁਕਾਨਾਂ ਤੋਂ ਹੀ ਦੇਖ ਸਕਦੇ ਹੋ ਬਾਹਰ ਇਹਨਾਂ ਦੀ ਪਰਚੀ ਕੱਟੀ ਜਾਂਦੀ ਆ 1 ਸਾਲ ਦਾ ਜਿਹੜਾ ਕਿਰਾਇਆ ਹੁੰਦਾ ਤਕਰੀਬਨ 3 ਸਾਲ ਦਾ ਕਿਰਾਇਆ 1 ਲੱਖ ਰੁਪਈਆ ਤੇ ਵੱਖ-ਵੱਖ ਦੁਕਾਨਾਂ ਵਾਂ ਕਿਤੇ 1.5 ਲੱਖ ਰੁਪਈਆ ਇਹ ਜਿਹੜਾ ਪੈਸਾ ਉਹ ਕਿੱਥੇ ਜਾਂਦਾ ਵਾ ਤੇ ਉਹਨਾਂ ਵੱਲੋਂ ਕਿਹਾ ਗਿਆ ਜੇ 1.5 ਲੱਖ ਰੁਪਈਆ ਮਿਲਦੀ 1.5 ਲੱਖ ਰੁਪਈਆ ਬੇਲ ਦੇ ਮੰਨ ਲਓ ਇਕੱਠਾ ਆਇਆ ਇਹ ਪ੍ਰਚੀਨ ਜਿਹੜਾ ਵਾ ਮੰਦਿਰ ਜਿਹੜਾ ਵਾ ਇਤਿਹਾਸਿਕ ਮੰਦਿਰ ਵਾ ਇੱਥੇ ਕੋਈ ਏਡੀ ਸੰਗਤ ਨਹੀਂ ਹੈਗੀ ਕਿ ਜਿੱਥੇ ਮਾਰੋ-ਮਾਰ ਜਲਦੀ ਪੈਸਾ ਬਹੁਤ ਚੜਾਵਾ ਵਾ ਤਾਂ ਹੀ ਜਿਹੜਾ ਵਾ ਸ਼ਾਂਤਮਾਲ ਡੀਸੀ ਜਾਉਂ ਦੱਸਿਆ ਕਿ ਇੱਥੇ ਚੜਾਵਾ ਵੀ ਇੰਨਾ ਨਹੀਂ ਆ ਸੰਗਤ ਵੀ ਨਹੀਂ ਨਹੀਂ ਆ ਪਰ ਇਹਦਾ ਜ਼ਿੰਮੇਵਾਰ ਕੌਣ ਆ ਇਹਦਾ ਮਤਲਬ ਜਿਹੜੇ ਪ੍ਰਾਈਵੇਟ ਕਰੰਦੇ ਆ ਬਿਜਲੀ ਵਾਲੇ ਇਹ ਡੀਸੀ ਸਾਹਿਬ ਨੂੰ ਵੀ ਜਿਹੜਾ ਵਾ ਟੱਚ ਜਾਂਦੇ ਆ ਕਿਉਂਕਿ ਡੀਸੀ ਸਾਹਿਬ ਜਿਹੜੇ ਸਾਡੇ ਜ਼ਿਲ੍ਹੇ ਦੇ ਮਾਲਕਾਂ ਉਹ ਸਮੇਂ-ਸਮੇਂ ਤੇ ਵਕ-ਵਕ ਧਾਰਮਿਕ ਜਗ੍ਹਾ ਤੇ ਜਾਂਦੇ ਆ ਹਰੇਕ ਦਾ ਸਤਿਕਾਰ ਕਰਦੇ ਪਰ ਬਿਜਲੀ ਵਿਭਾਗ ਨੇ ਉਹਨਾਂ ਨੂੰ ਵੀ ਕੋਈ ਇੰਟੀਮੀਸ਼ਨ ਦਿੱਤਾ ਸਿੱਧਾ ਆਏ ਇੱਥੇ ਕੋਈ ਮਿਲਦਾ ਪੈਸੇ ਦੀ ਮੰਗ ਨਹੀਂ ਪੂਰੀ ਹੋਈ ਹੋਣੀ ਆਏ ਆ ਬਿਜਲੀ ਦੇ ਕਨੈਕਸ਼ਨ ਕੱਟ ਕੇ ਚੱਲ ਗਏ ਆ ਇਹ ਵੀ ਸ਼ਰਮ ਨਹੀਂ ਆਈ ਕਿ ਇੱਥੇ ਕਿਹੜਾ ਇਨਵਰਟਰ ਚੱਲਦੇ ਪਏ ਆ ਆਗੇ ਆਰਤੀ ਤੋਂ ਪਹਿਲਾਂ ਠੀਕ ਆਰਤੀ ਤੋਂ ਪਹਿਲਾਂ ਜਿਹੜਾ ਟੈਕਸ਼ਨ ਕੱਟ ਗਏ ਬੜੀ ਸ਼ਰਮ ਦੀ ਗੱਲ ਆ ਹੁਣ ਮੈਂ ਮੌਜੂਦਾ ਸਰਕਾਰ ਦੇ ਜਿਹੜੇ ਲੀਡਰਾਂ ਵਾਂ ਉਹਨਾਂ ਨੂੰ ਵੀ ਕਹਿੰਦਾ ਕਿ ਆਪਾਂ ਪ੍ਰੋਗਰਾਮਾਂ ਦੇ ਆ ਕੇ ਸਨਮਾਨ ਲੈ ਲੈਂਦੇ ਆ ਚੁੰਨੀਆਂ ਲੈ ਲੈਂਦੇ ਆ ਉਦੋਂ ਤੇ ਪਈ ਜਾ ਕੇ ਫੋਟੋਆਂ ਕਰਾ ਲੈਂਦੇ ਆ ਕਿ ਅੱਜ ਇਸ ਮੰਦਰ ਗਏ ਅਸੀਂ ਗੁਰਦੁਆਰੇ ਗਏ ਤੇ ਜਦੋਂ ਕਿਤੇ ਧਾਰਮਿਕ ਸਥਾਨ ਦੇ ਉੱਤੇ ਐਹੋ ਜੀ ਭੀੜ ਪੈਂਦੀ ਆ ਫੇ ਤੁਹਾਡੇ ਕਿਸੇ ਜਿਹੜੀ ਆ ਕੰਨ ਤੇ ਜੂਨੀ ਰਲਗਦੀ ਤੁਹਾਨੂੰ ਲੱਗਦਾ ਕਿ ਡੀਸੀ ਸਾਹਿਬ ਦੇ ਵੀ ਲਾਪਰਵਾਹੀ ਹੈ ਪ੍ਰਸ਼ਾਸਨ ਦੇ ਜ਼ਿਲ੍ਹਾ ਪ੍ਰਸ਼ਾਸਨ ਦੇ ਹਮਕੁਲ ਇਹ ਵੀ ਡੀਸੀ ਸਾਹਿਬ ਦੇ ਪ੍ਰਸ਼ੰਤ ਜਿਹੜਾ ਉੱਬਾਬਿਆਂ ਵਾ ਇਹ ਡੀਸੀ ਸਾਹਿਬ جواب ਨਹੀਂ ਹੋ ਗਏ ਆ ਕਿਉਂਕਿ ਇਹ ਲੋਕਾਂ ਨੇ ਇੰਨਾ ਹਾਰ ਮਾਰਾ ਕਰਤਾ ਪ੍ਰਚੀਨ ਮੰਦਰਾਂ ਨੂੰ ਜਿਹੜਾ ਵਾਹਾਂ ਨੇ ਉਹਨ ਇਸ ਟਾਈਮ ਬਿਲਕੁਲ ਰਡਾਵ ਤੇ ਰੱਖ ਕੇ ਤੇ ਹੁਣ ਡੀਸੀ ਸਾਹਿਬ ਨੂੰ ਚਾਹੀਦਾ ਜਿੰਨੇ ਵੀ ਇਹ ਕਨੈਕਸ਼ਨ ਕੱਟਿਆ ਭਾਵੇਂ ਹੁਣ ਜੋੜ ਦਿੱਤਾ ਗਿਆ ਪਰ ਜਿੱਤ ਵੀ ਇਹੋ ਜੇ ਕਰਿੰਦੇ ਨੇ ਕਨੈਕਸ਼ਨ ਕੱਟਿਆ ਉਹਨੂੰ ਸਸਪੈਂਡ ਕੀਤਾ ਜਾਵੇ ਜੇ ਨਹੀਂ ਹੁੰਦਾ ਤੇ ਲੋਕ ਡੀਸੀ ਸਾਹਿਬ ਤੁਹਾਡੇ ਕੰਮ ਕਮ ਕਾਜ ਦੇ ਪ੍ਰਸ਼ਾਸਨ ਚਲ ਰਿਹਾ ਵਾ ਦਖਲਗੇ ਸੋ ਤੁਹਾਡੀ ਜ਼ਿੰਮੇਵਾਰੀ ਬੰਦੀ ਜਿੰਨੇ ਵੀ ਕਨੈਕਸ਼ਨ ਕੱਟਿਆ ਉਹਨੂੰ ਜਿਹੜਾ ਸਸਪੈਂਡ ਕੀਤਾ ਜਾਵੇ ਹੁਣ ਵਕ ਵਗ ਜਣੀਆਂ ਵਾ ਜਿੱਥੇ ਬੰਦੀਆਂ ਵੀ ਇੱਥੇ ਪਹੁੰਚ ਰੀਆਂ ਵਾ ਕਿਉਂਕਿ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ ਭਾਵੇਂ ਕੋਈ ਵੀ ਤੁਹਾਡਾ ਇਖਤਿਆਰ ਹੋਵੇ ਜਿੱਥੇ ਇਹੋ ਜੀ ਬਦਮਾਸ਼ੀ ਚੱਲੇਗੀ ਬਿਜਲੀ ਵਿਭਾਗ ਦੀ ਉਹਦਾ ਹਿੱਟ ਦਾ ਜਵਾਬ ਅਥਰਾਂ ਦਿੱਤਾ ਜਾਊਗਾ ਭਾਵੇਂ ਕਿਤੇ ਵੀ ਮੰਨਦੇ ਹੋਵੇ ਜੀ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ